ਸੱਤ ਦੁਕਾਨਾਂ ਦੇ ਨੂੰ ਸ਼ਾਰਟ ਸਰਕਟਿੰਗ ਦੇ ਨਾਲ ਇੱਕਦਮ ਬਹੁਤ ਭਿਆਨਕ ਅੱਗ ਲੱਗੀ ਔਰ ਉਸ ਅੱਗ ਲੱਗਣ ਦੇ ਨਾਲ ਸਾਰਾ ਉਹਨਾਂ ਦਾ ਸਮਾਨ ਜਿਹੜਾ ਸੀ ਦੁਕਾਨਾਂ ਦਾ, ਉਹ ਤਹਿਸ ਨਹਿਸ ਹੋ ਗਿਆ। ਨਰਾਇਣ ਜੀ ਦੀ ਗੱਦਿਆਂ ਦੀ ਦੁਕਾਨ ਸੀ, ਉੱਥੇ ਬਹੁਤ ਵੱਡੀ ਅੱਗ ਲੱਗੀ। ਪਾਲਕੀ ਅੱਗੇ ਸ਼ੋਰੂਮ ਸੀ, ਉਹਨੂੰ ਲੱਗੀ, ਫਿਰ ਬਟਾਲਾ ਰੋਡ ਤੇ ਲੱਗੀ, ਫਿਰ ਸੈਮਸੰਗ ਦਾ ਸ਼ੋਰੂਮ ਸੀ ਇੱਥੇ ਮਿਹਰਚੰਦ ਰੋਡ ਤੇ, ਉੱਥੇ ਲੱਗੀ। ਸੋ ਮੈਂ ਸੀਐਮ ਸਾਹਿਬ ਨੂੰ ਉਸ ਵਕਤ ਵੀ, ਮੁੱਖ ਮੰਤਰੀ ਜੀ
ਸਾਡਾ ਜਿਹੜਾ ਖੇਤ ਨੇ ਇਹ ਟੇਲ ਤੇ ਨੇ।
ਜਿਹੜੇ ਇਹ ਪਾਈਪ ਦੱਬੇ ਗਏ ਨੇ ਜੀ ਸਾਡੇ ਖੇਤਾਂ 'ਚ, ਇਹ ਪੰਜਾਹ ਸੱਠ ਸਾਲ ਤੋਂ ਪਹਿਲਾਂ ਦਾ ਕਿਤੇ ਪਾਣੀ ਆਇਆ ਹੋਇਆ ਜੀ। ਉਸ ਤੋਂ ਬਾਅਦ ਸਾਡੇ ਖੇਤਾਂ 'ਚ ਪਾਣੀ ਨਹੀਂ ਆਇਆ।
ਪਹਿਲਾਂ ਤਾਂ ਇਹ ਹੈ ਹੀ ਨਹੀਂ ਸੀ, ਮੁਸ਼ਕਲਾਂ ਬਹੁਤ ਤੀਆਂ।
ਸੋ ਹੁਣ ਜਿਹੜਾ ਇਹ ਪਾਣੀ ਹੈ, ਇਹ ਭੱਠਲਾਂ ਤੋਂ ਦੀ ਹੱਦ ਤੱਕ ਪਾਣੀ ਵਗ ਗਿਆ। ਇੱਥੇ ਟੇਲ ਹੈ ਜਿੱਥੇ ਅਸੀਂ ਖੜੇ ਹਾਂ।
ਤੰਗੀ ਵੀ ਕੱਟੀਆਂ ਨੇ ਜੀ ਇਹ ਪਾਣੀ ਤੋਂ ਬਿਨਾਂ।
ਹੁਣ ਅਸੀਂ ਸੁਖਾਲੇ ਹੋ ਗਏ ਜਦ ਪਾਣੀ ਉਰੇ ਸਾਡੇ ਟੇਲਾਂ ਤੱਕ ਪਹੁੰਚ ਗਿਆ ਜੀ।
ਇਸ ਵਾਰ ਅਸੀਂ ਮੋਟਰਾਂ ਬੰਦ ਕਰਕੇ ਨਹਿਰੀ ਪਾਣੀ ਨਾਲ ਕੱਦੂ ਕਰਕੇ ਤੇ ਝੋਨਾ ਲਗਾਇਆ ਸੀ।
ਨਾ ਤਾਂ ਮੈਂ ਆਪਦੀ ਸੁਰਤ 'ਚ ਦੇਖਿਆ ਸੀ ਤੇ ਮੇਰੇ ਡੈਡੀ ਹੋਣਾਂ ਦੇ ਪੁੱਛਣ ਤੇ ਵੀ ਪਤਾ ਲੱਗਦਾ ਵੀ ਕਿ ਉਹਨਾਂ ਨੇ ਵੀ ਆਪਦੀ ਸੁਰਤ 'ਚ ਇਹ ਪਾਣੀ ਨਹੀਂ ਦੇਖਿਆ।
ਜਦੋਂ ਦਾ ਇਹ ਸਾਡੇ ਪਾਣੀ ਉੱਪਰ ਦਾ ਕਰਿਆ, ਸਾਡੇ ਜੀ ਫਸਲਾਂ ਵਧੀਆ ਹੋਣ ਲੱਗ ਗਈਆਂ ਪਿਛਲੇ ਸਾਲ ਤੋਂ, ਤੇ ਨਾਲੇ ਪਾਣੀ ਦੀ ਬਚਤ ਆ ਧਰਤੀ ਦੇ ਦੀ।
ਪੁਰਾਣੇ ਸੂਏ, ਰਜਵਾਹੇ, ਕੱਸੀਆਂ, ਨਹਿਰਾਂ ਦਾ ਪਾਣੀ ਆਊਗਾ ਤੁਹਾਡੇ ਕੋਲੇ। ਟਿਊਬਵੈੱਲਾਂ ਦਾ ਪਾਣੀ ਆਪਾਂ ਘੱਟ ਤੋਂ ਘੱਟ ਵਰਤਾਂਗੇ, ਧਰਤੀ 'ਚੋਂ ਆਪਾਂ ਪਾਣੀ ਘੱਟ ਕੱਢਾਂਗੇ।
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਕਿ ਸਾਡੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਆ ਕੇ ਪੈਣ ਲੱਗ ਗਿਆ।
ਪੰਜਾਬ ਸਰਕਾਰ ਨੇ ਜੋ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀਗਾ ਨਹਿਰੀ ਪਾਣੀ ਦਾ, ਉਹ ਪੂਰੇ ਕਰਦੇ ਹੋਏ ਸਾਡੇ ਨਹਿਰੀ ਪਾਣੀ ਸਾਡੇ ਖੇਤ ਤੱਕ ਪਹੁੰਚ ਚੁੱਕਿਆ।
ਅੰਨਦਾਤਿਆਂ ਦੀ ਖੁਸ਼ਹਾਲੀ ਨੂੰ ਸਮਰਪਿਤ ਹੈ ਪੰਜਾਬ ਸਰਕਾਰ।
ਭਗਵੰਤ ਮਾਨ ਜੀ ਦੇ ਧਿਆਨ 'ਚ ਲਿਆਂਦਾ ਸੀ ਵੀ ਦੁਕਾਨਦਾਰਾਂ ਦੀ ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈਗੀ। ਭਗਵੰਤ ਮਾਨ ਜੀ ਨੂੰ ਮੈਂ ਕਿਹਾ ਜੀ ਸਾਡੇ ਸ਼ਹਿਰ ਦੇ ਵਿੱਚ ਆਹ ਗੱਲ ਹੋਈ ਹੈ। ਉਹ ਬੜੇ ਸੰਵੇਦਨਸ਼ੀਲ ਨੇ, ਜਿੱਥੋਂ ਤੱਕ ਲੋਕ ਪੱਖੀ ਮੁੱਦਿਆਂ ਦੀ ਗੱਲ ਹੋਵੇ, ਲੋਕਾਂ ਦੇ ਜਜ਼ਬਾਤਾਂ ਦੀ ਗੱਲ ਹੋਵੇ, ਲੋਕਾਂ ਦੇ ਜ਼ਿੰਦਗੀ ਨੂੰ ਸੁਧਾਰਨ ਦੀ ਗੱਲ ਹੋਵੇ। ਉਹਨਾਂ ਨੇ ਕਿਹਾ ਬਿਲਕੁਲ ਠੀਕ ਹੈ, ਅਸੀਂ ਨਹੀਂ ਕੋਈ ਗੱਲ ਨਹੀਂ, ਆਪਾਂ ਡਿਪਟੀ ਕਮਿਸ਼ਨਰ ਕੋਲੋਂ ਇਹਦੀ ਰਿਪੋਰਟ ਮੰਗ ਲੈਂਦੇ। ਜਿਸ ਵਕਤ ਉਹ ਰਿਪੋਰਟ ਬਣ ਕੇ ਗਈ ਤੇ ਮੁੱਖ ਮੰਤਰੀ ਜੀ ਨੇ ਸਿਰਫ ਦੋ ਦਿਨ ਲਾਏ, ਉਹ ਕਲੀਅਰ ਕਰਕੇ ਫਾਈਲ ਇੱਥੇ ਪੈਸੇ ਜਿਹੜੇ ਨੇ ਲੱਖ ਲੱਖ ਰੁਪਈਆ ਸੱਤਾਂ ਦੁਕਾਨਾਂ ਨੂੰ ਇੱਕ ਲੱਖ ਈਚ ਉੱਥੇ ਪਹੁੰਚਾ ਦਿੱਤਾ।
ਪਿਛਲੇ ਮਹੀਨੇ ਗੁਰਦਾਸਪੁਰ ਦੇ ਵਿੱਚ ਇੱਕ ਵੱਡਾ ਦੁਖਾਂਤ ਵਾਪਰਿਆ ਸੀ। ਸ਼ਾਰਟ ਸਰਕਟ ਦੇ ਨਾਲ ਮੇਨ ਬਾਜ਼ਾਰ ਦੇ ਵਿੱਚ ਸੱਤ ਦੁਕਾਨਾਂ ਜਿਹੜੀਆਂ ਨੇ ਉਹ ਅਗਨ ਭੇਟ ਹੋ ਗਈਆਂ ਸਨ ਤੇ ਕਾਫੀ ਨੁਕਸਾਨ ਜਿਹੜਾ ਵਾ ਵਪਾਰੀ ਵਰਗ ਦਾ ਹੋਇਆ ਸੀਗਾ, ਜਿਸ ਤੋਂ ਬਾਅਦ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੇ ਵੱਲੋਂ ਵਪਾਰੀਆਂ ਦੀ ਆਵਾਜ਼ ਨੂੰ ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ ਤੱਕ ਪਹੁੰਚਾਇਆ ਗਿਆ ਸੀਗਾ ਤੇ ਪੰਜਾਬ ਸਰਕਾਰ ਨੇ ਪਹਿਲ ਕਦਮੀ ਕਰਦਿਆਂ ਉਹ ਵਪਾਰੀ ਵਰਗ ਨੂੰ ਲੱਖ ਲੱਖ ਰੁਪਈਆ ਜਿਹੜਾ ਵਾ ਉਹ ਮੁਆਵਜ਼ੇ ਦੇ ਤੌਰ ਤੇ ਦਿੱਤਾ ਹੈਗਾ ਵਾ। ਚੇਅਰਮੈਨ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਸਰ, ਦੱਸ ਦਿਓ ਜੀ, ਕਦੋਂ ਪਤਾ ਲੱਗਾ ਸੀ ਵੀ ਤੁਹਾਨੂੰ ਇਹ ਦੁਖਾਂਤ ਵਾਪਰਿਆ ਹੈਗਾ ਵਾ, ਤਾਂ ਕਿਸ ਤਰ੍ਹਾਂ ਜਿਹੜੀ ਰਿਪੋਰਟ ਵਾ ਪੰਜਾਬ ਸਰਕਾਰ ਤੱਕ ਭੇਜੀ ਸੀਗੀ?
ਇੱਕ ਤਾਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਇਹ ਦਸ ਜੂਨ ਨੂੰ ਸਾਡੇ ਗੁਰਦਾਸਪੁਰ ਜਿਸ ਵਕਤ ਹਨੂੰਮਾਨ ਚੌਂਕ ਤੋਂ ਮਾਵਾੜਾ ਚੌਂਕ ਨੂੰ ਜਾਈਏ ਤਾਂ ਸੱਜੇ ਹੱਥ ਸੱਤ ਦੁਕਾਨਾਂ ਦੇ ਨੂੰ ਸ਼ਾਰਟ ਸਰਕਟਿੰਗ ਦੇ ਨਾਲ ਇੱਕਦਮ ਬਹੁਤ ਭਿਆਨਕ ਅੱਗ ਲੱਗੀ ਔਰ ਉਸ ਅੱਗ ਲੱਗਣ ਦੇ ਨਾਲ ਸਾਰਾ ਉਹਨਾਂ ਦਾ ਸਮਾਨ ਜਿਹੜਾ ਸੀ ਦੁਕਾਨਾਂ ਦਾ, ਉਹ ਤਹਿਸ ਨਹਿਸ ਹੋ ਗਿਆ। ਉਹਦੇ ਵਿੱਚ ਉਹਨਾਂ ਦਾ ਮਟੀਰੀਅਲ ਪਿਆ ਸੀ, ਉਹਨਾਂ ਦੀ ਫਿਟਿੰਗਸ ਪਈਆਂ ਸੀਗੀਆਂ ਔਰ ਕਈ ਦੁਕਾਨਦਾਰਾਂ ਨੇ ਮੈਨੂੰ ਉਸ ਵਕਤ ਦੱਸਿਆ ਵੀ ਥੋੜ੍ਹੀ ਬਹੁਤ ਨਕਦੀ ਵੀ ਪਈ ਸੀਗੀ, ਉਹ ਸਾਰੀ ਸੜ ਕੇ ਸੁਆਹ ਹੋ ਗਈ ਉਸ ਵਕਤ। ਚਲੋ ਉਹ ਦੂਸਰੀ ਗੱਲ ਆ, ਫਾਇਰ ਬ੍ਰਿਗੇਡ ਵਗੈਰਾ ਬਹੁਤ ਲੇਟ ਆਈ, ਪਾਈਪਾਂ ਉਹਨਾਂ ਦੀਆਂ ਸਾਰੀਆਂ ਲੀਕ ਕਰ ਰਹੀਆਂ ਸਨ। ਨਤੀਜੇ ਦੇ ਤੌਰ ਦੇ ਉੱਪਰ ਜਿਹੜੀ ਅੱਗ ਇਮੀਡੀਏਟਲੀ ਬੁਝਣੀ ਚਾਹੀਦੀ ਸੀਗੀ, ਉਹਨੂੰ ਬਹੁਤ ਸਮਾਂ ਲੱਗ ਗਿਆ, ਉਹਦੇ ਕਰਕੇ ਨੁਕਸਾਨ ਬਹੁਤ ਵੱਡਾ ਹੋ ਗਿਆ। ਉਸ ਵਕਤ ਕਈ ਵਾਰੀ ਮੈਂ ਦੇਖਿਆ ਵੀ ਜਦੋਂ ਇਹੋ ਜਿਹੀ ਅੱਗ ਲੱਗਦੀ ਆ ਤੇ ਰਾਜਨੀਤਿਕ ਲੋਕ ਪਾਈਪਾਂ ਆਪ ਫੜ ਲੈਂਦੇ ਨੇ। ਉਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ। ਜੇ ਰਾਜਨੀਤਿਕ ਲੋਕ ਐਡਮਿਨਿਸਟ੍ਰੇਸ਼ਨ ਕਰ ਰਹੇ ਨੇ ਤੇ ਜ਼ਰੂਰ ਸੁਪਰਵਾਈਜ਼ ਕਰੋ, ਥੱਲੇ ਖੜ੍ਹੇ ਹੋ ਜਾਓ, ਪਰ ਜਿਸ ਵਕਤ ਤੁਸੀਂ ਆਪ ਫੜ ਲਓਗੇ, ਆਪ ਤੁਸੀਂ ਫਾਇਰ ਫਾਈਟਿੰਗ ਦਾ ਤਜਰਬਾ ਨਹੀਂ ਹੁੰਦਾ ਔਰ ਜਿਹੜਾ ਪਾਣੀ ਦਾ ਫਲੋ ਆ ਉਹ ਠੀਕ ਨਹੀਂ ਕਰਦਾ, ਤੇ ਉਹਦੇ ਨਾਲ ਅੱਗ ਜਿਹੜੀ ਆ ਉਹ ਟਾਈਮ ਜ਼ਿਆਦਾ ਲੱਗ ਜਾਂਦਾ। ਸੋ ਮੈਂ ਜਿਸ ਵਕਤ ਉੱਥੇ ਗਿਆ ਤਾਂ ਬਹੁਤ ਵੱਡਾ ਦੁਖਾਂਤ ਸੀ। ਲੋਕ ਆਰਥਿਕ ਤੌਰ 'ਤੇ ਕਈ ਦੁਕਾਨਾਂ ਵਾਲੇ ਬਹੁਤ ਕਮਜ਼ੋਰ ਸੀ। ਇੱਕ ਮੁੰਡਾ ਬਹੁਤ ਲੇਬਰ ਦਾ ਕੰਮ ਕਰਦਾ, ਪਵਨ ਕੁਮਾਰ ਭੁੱਲੇ ਚੱਕ ਤੋਂ, ਉਹ ਸੀ। ਇੱਕ ਦਰਜੀ ਦਾ ਕੰਮ ਕਰਦਾ ਸੀ, ਇੱਕ ਦੇ ਬੈਗ ਸਨ। ਸੋ ਮੈਂ ਉਸ ਵਕਤ ਆਪਣੇ ਮਨ ਦੇ ਵਿੱਚ ਇਹ ਗੱਲ ਸੋਚੀ ਕਿ ਜਿਸ ਵਕਤ ਮੁੱਖ ਮੰਤਰੀ ਜੀ ਆਏ ਸੀ ਗੁਰਦਾਸਪੁਰ ਲੋਕ ਸਭਾ ਚੋਣਾਂ ਦੇ ਵਿੱਚ ਤੇ ਹਨੂੰਮਾਨ ਚੌਂਕ 'ਚ ਬੜਾ ਵੱਡਾ ਇਕੱਠ ਹੋਇਆ ਸੀ, ਮੈਂ ਉਹਦੇ ਵਿੱਚ ਵੀ ਗੱਲ ਚੁੱਕੀ ਸੀ ਵੀ ਸਾਡੇ ਗੁਰਦਾਸਪੁਰ ਪਹਿਲਾਂ ਹੀ ਇਹੋ ਜਿਹੇ ਸੱਤ ਅੱਠ ਦੁਖਾਂਤ ਹੋ ਚੁੱਕੇ ਨੇ। ਤੁਹਾਨੂੰ ਯਾਦ ਹੋਏਗਾ ਵੀ ਇੱਥੇ ਨਰਾਇਣ ਜੀ ਦੀ ਗੱਦਿਆਂ ਦੀ ਦੁਕਾਨ ਸੀ, ਉੱਥੇ ਬਹੁਤ ਵੱਡੀ ਅੱਗ ਲੱਗੀ। ਪਾਲਕੀ ਅੱਗੇ ਸ਼ੋਰੂਮ ਸੀ, ਉਹਨੂੰ ਲੱਗੀ, ਫਿਰ ਬਟਾਲਾ ਰੋਡ 'ਤੇ ਲੱਗੀ, ਫਿਰ ਸਮ ਸੈਮਸੰਗ ਦਾ ਸ਼ੋਰੂਮ ਸੀ ਇੱਥੇ ਮਿਹਰਚੰਦ ਰੋਡ 'ਤੇ, ਉੱਥੇ ਲੱਗੀ। ਸੋ ਮੈਂ ਸੀ ਐਮ ਸਾਹਿਬ ਨੂੰ ਉਸ ਵਕਤ ਵੀ ਮੁੱਖ ਮੰਤਰੀ ਜੀ ਭਗਵੰਤ ਮਾਨ ਜੀ ਦੇ ਧਿਆਨ 'ਚ ਲਿਆਂਦਾ ਸੀ ਵੀ ਦੁਕਾਨਦਾਰਾਂ ਦੀ ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈਗੀ, ਇਹ ਲੋਕ ਕੋਈ ਹੋਰ ਮਦਦ ਸਰਕਾਰ ਵੱਲੋਂ ਮਿਲਦੀ ਨਹੀਂ, ਤੇ ਕੋਈ ਇਹੋ ਜਿਹੀ ਪਾਲਿਸੀ ਜ਼ਰੂਰ ਬਣਾਓ ਵੀ ਜੇ ਕੋਈ ਇਹੋ ਜਿਹਾ ਦੁਖਾਂਤ ਆਵੇ ਤਾਂ ਸਰਕਾਰ ਵੱਲੋਂ ਵਨ ਟਾਈਮ ਏਡ ਜਿਹੜੀ ਆ ਮਿਲਣੀ ਚਾਹੀਦੀ ਆ। ਜਿਵੇਂ ਆਪਾਂ ਦੂਸਰੀ ਥਾਵਾਂ 'ਤੇ ਦਿੰਦੇ ਹਾਂ, ਕਿਸਾਨ ਦੀ ਫਸਲ ਖਰਾਬ ਹੋ ਜਾਂਦੀ ਆ ਤੇ ਉਸ ਵਕਤ ਅਸੀਂ ਗਿਰਦੌਰੀ ਕਰਾਉਂਦੇ ਹਾਂ, ਉਹਨੂੰ ਅਸੈਸ ਕਰਕੇ ਤੇ ਕੁਝ ਨਾ ਕੋਈ ਮੁਆਵਜ਼ਾ ਦੇ ਦਿੰਦੇ ਹਾਂ। ਇਸੇ ਤਰੀਕੇ ਨਾਲ ਵਪਾਰੀ ਵਰਗ ਨੂੰ ਵੀ ਉਹ ਮੁਆਵਜ਼ਾ ਮਿਲਣਾ ਚਾਹੀਦਾ। ਪਰ ਪਤਾ ਨਹੀਂ ਸੀ ਵੀ ਆਹ ਦੁਖਾਂਤ ਹੋ ਜਾਏਗਾ। ਉਹ ਦੁਖਾਂਤ ਹੋ ਗਿਆ ਔਰ ਮੈਂ ਉੱਥੇ ਵੀ ਇੱਕ ਗੱਲ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹੀ ਸੀ, ਮੈਂ ਕਿਹਾ ਅਕਾਲ ਪੁਰਖ ਮਿਹਰ ਕਰੀ, ਇਹਨਾਂ ਦੇ ਦੁੱਖ ਨੂੰ ਆਪਾਂ ਦੂਰ ਤੇ ਨਹੀਂ ਕਰ ਸਕਦੇ ਪਰ ਘਟਾਈਏ ਜ਼ਰੂਰ। ਤੇ ਮੈਂ ਕਿਹਾ ਸੀ ਵੀ ਮੁੱਖ ਮੰਤਰੀ ਰਿਲੀਫ ਫੰਡ 'ਚੋਂ ਕੋਈ ਨਾ ਕੋਈ ਪੈਸੇ ਜ਼ਰੂਰ ਦਵਾਵਾਂਗੇ।
ਔਰ ਮੈਂ ਉਹ ਗੱਲ ਕਹਿ ਦਿੱਤੀ। ਅੱਜ ਅਕਾਲ ਪੁਰਖ ਦਾ ਵੀ ਧੰਨਵਾਦ ਵੀ ਉਸਨੇ ਦਾਸ ਦੇ ਮੂੰਹੋਂ ਗੱਲ ਕੱਢੀ, ਪੂਰੀ ਕਰਾਈ। ਮੈਂ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਦੱਸਿਆ, ਭਗਵੰਤ ਮਾਨ ਜੀ ਨੂੰ, ਮੈਂ ਕਿਹਾ ਜੀ ਸਾਡੇ ਸ਼ਹਿਰ ਦੇ ਵਿੱਚ ਆਹ ਗੱਲ ਹੋਈ ਆ। ਉਹ ਬੜੇ ਸੰਵੇਦਨਸ਼ੀਲ ਨੇ, ਜਿੱਥੋਂ ਤੱਕ ਲੋਕ ਪੱਖੀ ਮੁੱਦਿਆਂ ਦੀ ਗੱਲ ਹੋਵੇ, ਲੋਕਾਂ ਦੇ ਜਜ਼ਬਾਤਾਂ ਦੀ ਗੱਲ ਹੋਵੇ, ਲੋਕਾਂ ਦੇ ਜ਼ਿੰਦਗੀ ਨੂੰ ਸੁਧਾਰਨ ਦੀ ਗੱਲ ਹੋਵੇ। ਉਹਨਾਂ ਨੇ ਕਿਹਾ ਬਿਲਕੁਲ ਠੀਕ ਆ, ਅਸੀਂ ਨਹੀਂ ਕੋਈ ਗੱਲ ਨਹੀਂ, ਆਪਾਂ ਡਿਪਟੀ ਕਮਿਸ਼ਨਰ ਕੋਲੋਂ ਇਹਦੀ ਰਿਪੋਰਟ ਮੰਗ ਲੈਂਦੇ ਹਾਂ। ਸੋ ਮੈਂ ਧੰਨਵਾਦੀ ਹਾਂ ਸ਼੍ਰੀ ਵਿਸ਼ੇਸ਼ ਸਰੰਗਲ ਜੀ ਦਾ ਵੀ, ਜਿਨ੍ਹਾਂ ਨੇ ਬਹੁਤ ਫੇਵਰੇਬਲ ਰਿਪੋਰਟ ਜਿਹੜੀ ਬਣਾ ਕੇ ਭੇਜੀ। ਉਹਨਾਂ ਨੇ ਬਿਜਲੀ ਵਾਲਿਆਂ ਤੋਂ ਵੀ ਰਿਪੋਰਟ ਲਈ, ਫਾਇਰ ਬ੍ਰਿਗੇਡ ਤੋਂ ਲਈ, ਤਹਿਸੀਲਦਾਰ ਨੂੰ ਉਸੇ ਵਕਤ ਅਸੀਂ ਡਿਪਿਊਟ ਕਰਤਾ ਸੀਗਾ ਵੀ ਉੱਥੇ ਜਾ ਕੇ ਦੇਖੋ। ਸੋ ਜਿਸ ਵਕਤ ਉਹ ਰਿਪੋਰਟ ਬਣ ਕੇ ਗਈ ਤੇ ਮੁੱਖ ਮੰਤਰੀ ਜੀ ਨੇ ਸਿਰਫ ਦੋ ਦਿਨ ਲਾਏ, ਉਹ ਕਲੀਅਰ ਕਰਕੇ ਫਾਈਲ ਇੱਥੇ ਪੈਸੇ ਜਿਹੜੇ ਨੇ ਲੱਖ ਲੱਖ ਰੁਪਈਆ ਸੱਤਾਂ ਦੁਕਾਨਾਂ ਨੂੰ ਇੱਕ ਲੱਖ ਈਚ ਉੱਥੇ ਪਹੁੰਚਾ ਦਿੱਤਾ।
ਕਿੰਨਾ ਸਮਾਂ ਲੱਗਾ ਸੀ ਪੂਰੀ ਟੋਟਲ ਰਿਪੋਰਟ ਤਿਆਰ ਕਰਨ ਨੂੰ?
ਸਮਝ ਲਓ ਵੀ ਦਸ ਜੂਨ ਨੂੰ ਵਕੂਆ ਹੋਇਆ ਤੇ ਆ ਪਿਛਲੇ ਸੋਮਵਾਰ ਚਿੱਠੀ ਵੀ ਆ ਗਈ ਆ ਤੇ ਅਸੀਂ ਮੰਡੇ ਨੂੰ ਸਵੇਰੇ ਸਾਢੇ ਦਸ ਵਜੇ ਉਹਨਾਂ ਨੂੰ ਚੈੱਕ ਜਿਹੜੇ ਨੇ ਉਹ ਹੈਂਡਓਵਰ ਕਰ ਦਿੱਤੇ।
ਜਦੋਂ ਤੁਸੀਂ
ਸੋ ਇੱਕ ਇੱਕ ਮਹੀਨਾ ਤੇ ਪੰਜ ਦਿਨ ਦੇ ਵਿੱਚ ਰਿਲੀਫ ਜਿਹੜਾ ਉਹਨਾਂ ਨੂੰ ਮਿਲ ਗਿਆ।
ਜਦੋਂ ਤੁਸੀਂ ਰਿਪੋਰਟ ਲੈ ਕੇ ਗਏ ਸੀਗੇ, ਜਦੋਂ ਮੁੱਖ ਮੰਤਰੀ ਸਾਹਿਬ ਅੱਗੇ ਫਾਈਲ ਰੱਖੀ ਸੀ ਵੀ ਆਹ ਦੁਖਾਂਤ ਜਿਹੜਾ ਵਾਪਰਿਆ ਹੈਗਾ, ਇਸ ਨੂੰ ਕਿੱਦਾਂ ਕਰਨਾ, ਤਾਂ ਉਹਨਾਂ ਦਾ ਰਿਐਕਸ਼ਨ ਕੀ ਸੀ ਪਹਿਲਾਂ?
ਉਹਨਾਂ ਨੇ ਤੇ ਮੈਂ ਪਹਿਲਾਂ ਹੀ ਉਹਨਾਂ ਦੇ ਧਿਆਨ 'ਚ ਲਿਆ ਦਿੱਤਾ ਸੀਗਾ। ਉਹ ਤੇ ਜਿਸ ਵਕਤ ਰਿਪੋਰਟ ਗਈ, ਉਹਨਾਂ ਨੇ ਇੱਕ ਦਿਨ ਦੇ ਵਿੱਚ ਉਹ ਰਿਪੋਰਟ ਕਲੀਅਰ ਕਰਕੇ ਆਰਡਰ ਕਰਤੇ ਵੀ ਇੱਕ ਇੱਕ ਲੱਖ ਰੁਪਈਆ ਜਿਹੜਾ ਸੱਤਾਂ ਦੁਕਾਨਾਂ ਨੂੰ ਦਿੱਤਾ ਜਾਵੇ। ਸੋ ਮੇਰੀ ਬੇਨਤੀ ਇਹ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਆਮ ਆਦਮੀ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਨ ਵਾਲੀ ਸਰਕਾਰ ਹੈ। ਅਸੀਂ ਜਿਸ ਵਕਤ ਇਹੋ ਜਿਹਾ ਕੋਈ ਕੰਮ ਹੁੰਦਾ, ਮੈਂ ਬੇਨਤੀ ਕਰੂੰਗਾ ਵੀ ਰਾਜਨੀਤੀ ਨਾ ਕੀਤੀ ਜਾਵੇ। ਇਹ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਾਂਝੀਆਂ ਨੇ। ਇਹ ਸਾਡਾ ਛੋਟਾ ਜਿਹਾ ਸ਼ਹਿਰ ਆ। ਅੱਜ ਮੈਂ ਮਹਿਸੂਸ ਕਰਨਾ ਵੀ ਜਿਹੜੇ ਵਪਾਰੀ ਵਰਗ ਆ, ਉਹ ਹੌਲੀ ਹੌਲੀ ਤੁਸੀਂ ਦੇਖਿਆ ਹੋਏਗਾ ਵੀ ਕੰਮਾਂ ਦੇ ਵਿੱਚ ਡਾਊਨਫਾਲ ਆਇਆ। ਉਹਦਾ ਕਾਰਨ ਹੀ ਹੋਇਆ ਵੀ ਜਿਹੜਾ ਇੱਕ ਟ੍ਰੈਡੀਸ਼ਨਲ ਰਵਾਇਤੀ ਦੁਕਾਨਦਾਰ ਸੀਗਾ, ਅੱਜ ਉਹਦੀ ਸੇਲ ਨੂੰ ਕਿਤੇ ਨਾ ਕਿਤੇ ਇਸ ਕਰਕੇ ਫਰਕ ਪੈ ਗਿਆ ਵੀ ਕਾਰਪੋਰੇਟ ਸੈਕਟਰਸ ਆ ਗਏ, ਵੱਡੇ ਵੱਡੇ ਸ਼ੋਰੂਮਸ ਖੁੱਲ੍ਹ ਗਏ, ਔਨਲਾਈਨ ਪਰਚੇਜ਼ਿੰਗ ਸ਼ੁਰੂ ਹੋ ਗਈ। ਨਤੀਜੇ ਦੇ ਤੌਰ ਦੇ ਉੱਪਰ ਜਿਹੜੀ ਸਾਂਝ ਇੱਕ ਸ਼ਹਿਰ ਦੇ ਦੁਕਾਨਦਾਰ ਦੀ ਤੇ ਗਾਹਕ ਦੀ ਆਪਸ ਦੀ ਸੀਗੀ, ਉਹਦਾ ਭਾਵਨਾਵਾਂ ਦਾ ਵੀ ਸੰਬੰਧ ਸੀ, ਉਹਦਾ ਵਿਸ਼ਵਾਸ ਵੀ ਇੱਕ ਦੂਜੇ 'ਤੇ ਸੀਗਾ, ਉਹਦੇ ਵਿੱਚ ਕਿਤੇ ਕਮੀ ਆਉਣ ਕਰਕੇ ਲੋਕੀ ਔਨਲਾਈਨ ਸ਼ਾਪਿੰਗ ਤੇ ਕਾਰਪੋਰੇਟ ਵੱਲ ਚਲੇ ਗਏ, ਉਹਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਸੋ ਮੈਂ ਚਾਹੁੰਦਾ ਵੀ ਸਰਕਾਰ ਜਿੱਥੇ ਉਹਨੇ ਸਮਾਜ ਦੇ ਹਰ ਵਰਗ ਦੀ ਤਰੱਕੀ ਵਾਸਤੇ ਵਚਨਬੱਧ ਆ, ਉਹਦੇ ਨਾਲ ਨਾਲ ਵਪਾਰੀਆਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਕਿਉਂਕਿ ਇਹਨਾਂ ਦੀ ਸੋਸ਼ਲ ਸਿਕਿਉਰਿਟੀ ਕੋਈ ਨਹੀਂ, ਇਹਨਾਂ ਨੂੰ ਪੈਨਸ਼ਨ ਕੋਈ ਨਹੀਂ, ਹੋਰ ਕਿਸੇ ਕਿਸਮ ਦੀ ਏਡ ਨਹੀਂ। ਔਰ ਜਿਸ ਵਕਤ ਕੋਈ ਦੁਕਾਨਦਾਰ ਕੰਮ ਕਰਦਾ, ਉਹਦੇ ਨਾਲ ਜਿਹੜੇ ਤਿੰਨ ਚਾਰ ਪੰਜ ਸੇਲਜ਼ਮੈਨ ਹੁੰਦੇ ਨੇ, ਉਹਨਾਂ ਦੇ ਪਰਿਵਾਰ ਵੀ ਪਾਲਦਾ ਉਹ। ਕਿਸੇ ਵਕਤ ਦੁਕਾਨਦਾਰ ਨੂੰ ਸ਼ਾਮ ਨੂੰ ਇਹ ਫਿਕਰ ਹੁੰਦਾ ਕਿ ਮੈਂ ਮੁਨਾਫਾ ਖੜਾ ਨਾ ਖੜਾ, ਪਰ ਜਿਹੜੇ ਮੈਂ ਪੰਜ ਪਰਿਵਾਰ ਮੇਰੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦੀ ਰੋਟੀ ਤੇ ਮੈਂ ਪੂਰੀ ਕਰਾਂ। ਸੋ ਇਸ ਕਰਕੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦਾ ਧੰਨਵਾਦ, ਜਿਹੜਾ ਨੇ ਪਹਿਲੀ ਵਾਰੀ ਇਹ ਪੰਜਾਬ ਦੇ ਵਿੱਚ ਹੋਇਆ ਵੀ ਜਿੱਥੇ ਇਹੋ ਜਿਹਾ ਵਕੂਆ ਹੋਇਆ ਹੋਵੇ ਤੇ ਪੰਜਾਬ ਸਰਕਾਰ ਨੇ ਸਰਕਾਰ ਦੀ ਗ੍ਰਾਂਟ ਦਿੱਤੀ ਹੋਵੇ। ਇਹ ਕੋਈ ਸਰਕਾਰ ਨੇ ਅਹਿਸਾਨ ਨਹੀਂ ਕੀਤਾ, ਇਹ ਜਿਹੜਾ ਲੋਕਾਂ ਦਾ ਟੈਕਸ ਆ, ਲੋਕਾਂ ਦਾ ਪੈਸਾ, ਉਹਦੇ ਵਿੱਚੋਂ ਇਹ ਗ੍ਰਾਂਟ ਜਿਹੜੀ ਆ ਉਹ ਮਿਲੀ ਆ। ਸੋ ਪਰ ਭਗਵੰਤ ਮਾਨ ਜੀ ਦਾ ਧੰਨਵਾਦ, ਜਿਨ੍ਹਾਂ ਨੇ ਇਸ ਮੁੱਦੇ ਨੂੰ ਬਹੁਤ ਸੰਵੇਦਨਸ਼ੀਲ ਤਰੀਕੇ ਨਾਲ ਲੈ ਕੇ ਉਹਦੇ ਤੇ ਐਕਸ਼ਨ ਕਰਕੇ ਕੀਤਾ। ਸੋ ਗਾਂਹ ਵੀ ਮੇਰੀ ਬੇਨਤੀ ਹੋਊਗੀ ਕਿ ਸਾਰੀ ਰਾਜਸੀ ਪਾਰਟੀਆਂ ਨੂੰ ਆਪਾਂ ਮਿਲ ਕੇ ਇੱਕ ਆਵਾਜ਼ ਬੁਲੰਦ ਕਰੀਏ ਵਪਾਰੀਆਂ ਦੇ ਹੱਕ ਦੇ ਵਿੱਚ ਕਿ ਆਓ ਇੱਕ ਆਮ ਰਾਏ ਬਣਾਈਏ ਵੀ ਵਪਾਰੀ ਵਰਗ ਲਈ ਵੀ ਸੋਸ਼ਲ ਸਿਕਿਉਰਿਟੀ ਹੋਣੀ ਜ਼ਰੂਰੀ ਆ। ਔਰ ਸਰਕਾਰ, ਔਰ ਮੈਂ ਮੁੱਖ ਮੰਤਰੀ ਜੀ ਨੂੰ ਵੀ ਬੇਨਤੀ ਕੀਤੀ ਆ, ਮੈਂ ਲਿਖ ਕੇ ਵੀ ਉਹਨਾਂ ਨੂੰ ਇੱਕ ਪੱਤਰ ਵੀ ਸੌਂਪਿਆ, ਜਿਹਦੇ 'ਚ ਮੈਂ ਕਿਹਾ ਕਿ ਪਾਲਿਸੀ ਬਣਾਓ ਵੀ ਜਿੱਥੇ ਕਿਤੇ ਅਚਨਚੇਤ ਇਹੋ ਜਿਹਾ ਦੁਖਾਂਤ ਹੋਵੇ, ਵਨ ਟਾਈਮ ਏਡ ਜਿਹੜੀ ਆ ਉਹ ਸਰਕਾਰ ਦੀ ਆਵੇ, ਤਾਂ ਕਿ ਉਹ ਦੁਕਾਨਦਾਰ ਜਲਦੀ ਪੈਰਾਂ ਤੇ ਆ ਜਾਏ। ਕਿਉਂਕਿ ਜਿਸ ਵਕਤ ਇਹੋ ਜਿਹਾ ਦੁਖਾਂਤ ਹੁੰਦਾ, ਦੁਕਾਨਦਾਰ ਪੰਜ ਪੰਜ ਛੇ ਛੇ ਸਾਲ ਪਿੱਛੇ ਪੈ ਜਾਂਦਾ, ਪਰਿਵਾਰਾਂ ਦੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ। ਜਿਸ ਵਕਤ ਇਹ ਆਏ ਕਿ ਉਸ ਦੁੱਖ 'ਚ ਥੋੜ੍ਹੀ ਜਿਹੀ ਅਸੀਂ ਕਮੀ ਕਰਦੇ ਹੋਏ ਉਹ ਜਲਦੀ ਪੈਰਾਂ ਤੇ ਆ ਜਾਊਗਾ, ਆਪਣੇ ਪਰਿਵਾਰ ਨੂੰ ਸਾਂਭ ਲਏਗਾ। ਸੋ ਇਸ ਕਰਕੇ ਮੈਂ ਚਾਹੁੰਦਾ ਵੀ ਇੱਕ ਪਾਲਿਸੀ ਬਣੇ ਸਾਰੇ ਪੰਜਾਬ ਦੇ ਵਿੱਚ, ਜਿੱਥੇ ਵਨ ਟਾਈਮ ਏਡ ਜਿਹੜੀ ਆ ਉਹ ਜ਼ਰੂਰ ਮਿਲਣੀ ਚਾਹੀਦੀ ਆ। ਔਰ ਸੈਕਿੰਡਲੀ, ਸਾਡੀ ਸਰਕਾਰ ਜਿੱਥੇ ਸਮਾਜ ਦੇ ਹਰ ਵਰਗ ਦੀ ਤਰੱਕੀ ਲਈ, ਜਿੱਦਾਂ ਮੈਂ ਪਹਿਲਾਂ ਕਿਹਾ, ਵਚਨਬੱਧ ਆ, ਉੱਥੇ ਵਪਾਰੀ ਵਰਗ ਸਾਡੇ ਦਿਲ ਦੇ ਕਰੀਬ ਆ। ਅਸੀਂ ਚਾਹਾਂਗੇ ਕਿ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਜ਼ਰੂਰ ਹੱਲ ਹੋਣ, ਔਰ ਇਹ ਸਰਕਾਰ ਨੇ ਕੀਤੀਆਂ ਨੇ। ਆਹ ਦੇਖੋ, ਜੀ ਐਸ ਟੀ ਦਾ ਮਸਲਾ ਆਇਆ ਸੀ, ਵਨ ਟਾਈਮ ਸੈਟਲਮੈਂਟ ਹੋਈ ਆ, ਲੋਕਾਂ ਨੂੰ ਬਹੁਤ ਸਾਰਾ ਟੈਕਸ ਦੇ ਵਿੱਚ ਰਿਲੀਫ ਮਿਲਿਆ। ਸੋ ਇਹ ਸਾਰੀਆਂ ਚੀਜ਼ਾਂ ਅੱਜ ਸਰਕਾਰ ਕਰ ਰਹੀ ਆ। ਮੈਂ ਵੀ ਇੱਕੋ ਹੀ ਬੇਨਤੀ ਕਰੂੰਗਾ ਕਿ ਬਹੁਤ ਦੇਰ ਬਾਅਦ ਪੰਜਾਬ ਨੂੰ ਇਹੋ ਜਿਹਾ ਮੁੱਖ ਮੰਤਰੀ ਔਰ ਇਹੋ ਜਿਹੀ ਸਰਕਾਰ ਮਿਲੀ ਆ। ਲੋਕਾਂ ਨੂੰ ਵੀ ਚਾਹੀਦਾ ਵੀ ਜਿਹੜੀ ਸਰਕਾਰ ਉਹਨਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਠੀਕ ਢੰਗ ਨਾਲ ਕਰ ਰਹੀ ਆ, ਉਹਨੂੰ ਵੱਧ ਚੜ੍ਹ ਕੇ ਸਪੋਰਟ ਵੀ ਕਰਨ, ਮਦਦ ਵੀ ਕਰਨ।
ਜਦੋਂ ਇਹ ਹਾਦਸਾ ਵਾਪਰਿਆ ਸੀਗਾ, ਉਦੋਂ ਹੋਰ ਵੀ ਰਾਜਨੀਤਿਕ ਪਾਰਟੀਆਂ ਦੇ ਲੋਕ ਉੱਥੇ ਆਏ ਸੀਗੇ। ਲੱਗਦਾ ਵੀ ਉਹਨਾਂ ਰਾਜਨੀਤਿਕ ਪਾਰਟੀਆਂ ਨੇ ਸਿਰਫ ਰੋਟੀਆਂ ਸੇਕਣ ਦੀ, ਸਿਆਸੀ ਰੋਟੀਆਂ ਸੇਕਣ ਦੀ ਗੱਲ ਸਿਰਫ ਕੀਤੀ ਹੈ?
ਸਰ, ਮੈਂ ਕਿਸੇ ਨੂੰ ਇੱਥੇ ਕ੍ਰਿਟਿਸਾਈਜ਼ ਨਹੀਂ ਕਰਨਾ ਚਾਹੁੰਦਾ, ਪਰ ਮੈਨੂੰ ਅਫਸੋਸ ਇਸ ਗੱਲ ਦਾ ਕਿ ਜਿਹੜੇ ਵਪਾਰ ਵਰਗ ਦੇ ਨੁਮਾਇੰਦੇ ਨੇ ਉਹ ਆਪ ਕਹਿੰਦੇ ਸੀਗੇ ਵੀ ਅਸੀਂ ਵੀ ਬੜੀ ਕੋਸ਼ਿਸ਼ ਕੀਤੀ, ਸਾਡੀ ਸਰਕਾਰ ਵੇਲੇ ਤੇ ਹੋਇਆ ਨਹੀਂ। ਅੱਜ ਮੈਂ ਸਮਝਦਾ ਵੀ ਇਹ ਚਾਨਣ ਮੁਨਾਰਾ ਭਗਵੰਤ ਮਾਨ ਜੀ ਦਾ, ਇਹ ਜਿਹੜੀ ਸੋਚ ਆ ਇਹ ਬਾਕੀਆਂ ਨੂੰ ਵੀ ਅਪਣਾਉਣੀ ਚਾਹੀਦੀ ਆ। ਔਰ ਮੈਂ ਪਹਿਲਾਂ ਹੀ ਕਿਹਾ ਵੀ ਜਿੱਥੇ ਤੱਕ ਕੋਈ ਲੋਕ ਮੁੱਦੇ ਦੀ ਗੱਲ ਆਵੇ, ਭਾਵੇਂ ਉਹ ਕਿਸਾਨ ਦੀ ਹੋਵੇ, ਭਾਵੇਂ ਵਪਾਰੀਆਂ ਦੀ ਹੋਵੇ, ਭਾਵੇਂ ਇੰਡਸਟਰੀਅਲਿਸਟਾਂ ਦੀ ਹੋਵੇ, ਭਾਵੇਂ EMPLOYEES ਦੀ ਹੋਵੇ, ਉਸ ਮੁੱਦਿਆਂ ਦੇ ਉੱਪਰ ਆਪਾਂ ਇਕਮੁੱਠ ਹੋ ਕੇ ਆਵਾਜ਼ ਚੁੱਕੀਏ, ਫਿਰ ਸਾਡੀ ਆਵਾਜ਼ ਜਿਹੜੀ ਆ ਬੁਲੰਦ ਹੋਊਗੀ। ਕਿਉਂਕਿ ਆਹ ਦੇਖੋ, ਤੁਹਾਡੇ ਇੰਡਸਟਰੀਅਲ ਏਰੀਆ ਸੀ ਗੁਰਦਾਸਪੁਰ ਦੇ ਵਿੱਚ, ਕਿੰਨੀ ਦੇਰ ਤੋਂ ਅਣਗੌਲਾ ਪਿਆ ਸੀ, ਕਿੰਨੀਆਂ ਸਰਕਾਰਾਂ ਲੰਘ ਗਈਆਂ, ਕਿਉਂ ਨਹੀਂ ਵੀ ਉਹਨਾਂ ਦਾ ਇੱਕ ਬਿਜਲੀ ਦਾ ਮਸਲਾ ਸੀ ਵੀ ਕੈਟਾਗਰੀ ਦੋ ਦੇ ਵਿੱਚ ਸਾਨੂੰ ਬਿਜਲੀ ਜਿਹੜੀ ਆ ਮਿਲਣੀ ਚਾਹੀਦੀ ਆ। ਕਈ ਸਰਕਾਰਾਂ ਲੰਘ ਗਈਆਂ, ਕਈ ਆ ਗਈਆਂ, ਕਿਉਂ ਨਹੀਂ ਕੀਤਾ? ਕਈ ਐਮ ਐਲ ਏ ਚਲੇ ਗਏ, ਕਈ ਵਜ਼ੀਰ ਚਲੇ ਗਏ, ਕਿਉਂ ਨਾ ਹੋਇਆ? ਅੱਜ ਇਹ ਸਰਕਾਰ ਆਈ ਔਰ ਉਹ ਜਿਸ ਵਕਤ ਪੱਚੀ ਤਰੀਕ ਨੂੰ ਫਰਵਰੀ ਨੂੰ ਭਗਵੰਤ ਮਾਨ ਜੀ ਵਪਾਰੀ ਮਿਲਣੀ ਦੇ ਵਿੱਚ ਆਏ ਨੇ, ਉਹਨਾਂ ਨੇ ਕਿਹਾ ਸੀ ਵੀ ਮੈਂ ਇੱਕ ਮਹੀਨੇ ਦੇ ਵਿੱਚ ਤੁਹਾਡੀ ਬਿਜਲੀ ਦਾ ਪ੍ਰਬੰਧ ਕਰਕੇ ਦੇਵਾਂਗਾ। ਤੁਸੀਂ ਹੈਰਾਨ ਹੋਵੋਗੇ ਵੀ ਪੱਚੀ ਨੂੰ ਅਨਾਉਂਸ ਕੀਤਾ, ਛੱਬੀ ਨੂੰ ਇੱਕ ਕਰੋੜ ਰੁਪਏ ਦਾ ਚੈੱਕ ਬਿਜਲੀ ਨੂੰ ਮਿਲ ਗਿਆ ਤੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਬਿਜਲੀ ਚਾਲੂ ਹੋ ਗਈ। ਸੋ ਆਹ ਚੀਜ਼ਾਂ ਕਰਨ ਵਾਲੀਆਂ ਨੇ ਸਰਕਾਰਾਂ ਉਹ ਨੇ ਜਿਹੜੀਆਂ ਸੰਵੇਦਨਸ਼ੀਲ ਹੋਣ, ਔਰ ਸਾਡੀ ਸਰਕਾਰ ਸੰਵੇਦਨਸ਼ੀਲ ਆ ਜਿੱਥੋਂ ਤੱਕ ਲੋਕਾਂ ਦੇ ਮੁੱਦਿਆਂ ਦੀ ਗੱਲ ਆ।
ਬਿਲਕੁਲ, ਇਹ ਸਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਜਿਨ੍ਹਾਂ ਨੇ ਦੱਸਿਆ ਕਿ ਜਦੋਂ ਇਹ ਦੁਖਾਂਤ ਵਾਪਰਿਆ ਸੀ ਤਾਂ ਉਹਨਾਂ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ ਇਹਦੀ ਸਾਰੀ ਰਿਪੋਰਟ ਬਣਾ ਕੇ ਪੰਜਾਬ ਸਰਕਾਰ ਨੂੰ ਭੇਜੀ ਸੀ ਤੇ ਪੰਜਾਬ ਸਰਕਾਰ ਨੇ ਵੀ ਵਪਾਰੀਆਂ ਦੀ ਬਾਂਹ ਫੜ ਕੇ ਵਪਾਰੀਆਂ ਨੂੰ ਵੱਡੀ ਰਾਹਤ ਦਿੱਤੀ ਹੈਗੀ ਆ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, ਸਪੋਕਸਮੈਨ ਟੀਵੀ, ਗੁਰਦਾਸਪੁਰ।